ਮੌਸਮ ਵਿੱਚ ਗਰਮੀ ਦਾ ਪ੍ਰਕੋਪ ਵੱਧ ਰਿਹਾ ਹੈ ਅਤੇ ਸੂਰਜ ਦੇਵਤਾ ਸਾਡੇ ਤੇ ਪੂਰੀ ਤਰ੍ਹਾਂ ਮਿਹਰਬਾਨ ਹਨ। ਗਰਮੀ ਦੀਆਂ ਤੇਜ਼ ਕਿਰਨਾਂ ਸਾਨੂੰ ਝੁਲਸਾ ਰਹੀਆਂ ਹਨ ਅਤੇ ਜ਼ਿਆਦਾਤਰ ਲੋਕ ਛਾਂ ਲੱਭਦੇ ਹਨ। ਨਾਲ ਹੀ ਠੰਡੀਆਂ ਚੀਜ਼ਾਂ ਦਾ ਸੇਵਨ ਕਰਨ ਨੂੰ ਮਨ ਕਰਦਾ ਹੈ, ਜਿਸ ਵਿੱਚ ਦੁੱਧ ਤੋਂ ਬਣੀਆਂ ਆਈਟਮਾਂ ਦੀ ਮੰਗ ਜ਼ਿਆਦਾ ਹੈ। ਬੱਚੇ, ਵੱਡੇ ਅਤੇ ਬਜ਼ੁਰਗ ਆਈਸਕ੍ਰੀਮ ਅਤੇ ਕੁਲਫੀ ਖਾਣਾ ਪਸੰਦ ਕਰਦੇ ਹਨ, ਜਿਸ ਦੇ ਨਾਲ ਮਿਲਕ ਸ਼ੇਕ ਦੀ ਮੰਗ ਵੀ ਜ਼ੋਰ ਫੜ ਰਹੀ ਹੈ। ਸ਼ਹਿਰ ਵਿੱਚ ਦੁਕਾਨਾਂ ਤੇ ਬ੍ਰਾਂਡਡ ਅਤੇ ਮੀਡੀਅਮ ਕੰਪਨੀਆਂ ਦੇ ਮਿਲਕ ਪ੍ਰੋਡਕਟਸ ਵੇਚੇ ਜਾਂਦੇ ਹਨ, ਜਿਨ੍ਹਾਂ ਦੀ ਡਿਮਾਂਡ ਵੱਧ ਰਹੀ ਹੈ। ਦੁਕਾਨਾਂ ਤੋਂ ਇਲਾਵਾ ਸੜਕਾਂ ਤੇ ਹੋਰ ਤਰੀਕੇ ਨਾਲ ਵੀ ਸਮਾਨ ਵੇਚਿਆ ਜਾ ਰਿਹਾ ਹੈ, ਜਿਸ ਨੂੰ ਲੋਕ ਪਸੰਦ ਕਰਦੇ ਹਨ। ਨਿਊ ਅੰਮ੍ਰਿਤਸਰ ਦੇ ਬਾਹਰ ਦੁੱਧ ਤੋਂ ਬਣਿਆ ਸਮਾਨ ਵੇਚਦੀ ਇੱਕ ਗੱਡੀ ਨਜ਼ਰ ਆਈ, ਜੋ ਕਿ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟਸ ਵੇਚ ਰਹੀ ਸੀ। ਸ਼ਹਿਰ ਵਿੱਚ ਕਈ ਥਾਵਾਂ ਤੇ ਇਸ ਤਰ੍ਹਾਂ ਦੀਆਂ ਗੱਡੀਆਂ ਨਜ਼ਰ ਆਉਂਦੀਆਂ ਹਨ, ਜੋ ਕਿ ਕਾਫੀ ਡਿਮਾਂਡ ਵਿੱਚ ਹਨ। ਉਮੀਦ ਕਰਦੇ ਹਾਂ ਕਿ ਕੁਆਲਿਟੀ ਦਾ ਧਿਆਨ ਰੱਖਿਆ ਜਾਂਦਾ ਹੋਵੇਗਾ, ਤਾਂ ਜੋ ਕਿਸੇ ਦੀ ਸਿਹਤ ਖਰਾਬ ਨਾ ਹੋਵੇ।
ਗਰਮੀਆਂ ਦਾ ਸੀਜ਼ਨ ਸ਼ੁਰੂ ਹੈ ਔਰ ਅੱਤ ਦੀ ਗਰਮੀ ਪੈਣੀ ਸ਼ੁਰੂ ਹੋ ਗਈ ਹੈ। ਪਿਛਲੇ ਕਾਫੀ ਦਿਨਾਂ ਤੋਂ ਅਸੀਂ ਵੇਖਦੇ ਪਏ ਹਾਂ ਕਿ ਮਿਲਕ ਪ੍ਰੋਡਕਟਸ ਜਿਹੜੇ ਹੈਗੇ, ਉਹਨਾਂ ਦੀ ਸੇਲ ਚੰਗੀ ਹੋ ਰਹੀ ਹੈ। ਕੰਪਨੀਜ਼ ਹੈਗੀਆਂ ਨੇ, ਬ੍ਰਾਂਡਡ ਕੰਪਨੀਜ਼ ਦੇ, ਉਹਨਾਂ ਦੇ ਮਿਲਕ ਪ੍ਰੋਡਕਟਸ ਵੀ ਹੈਗੇ ਆ, ਬੱਚੇ ਖਾਂਦੇ ਆ, ਅਸੀਂ ਵੀ ਖਾਂਦੇ ਆ। ਔਰ ਕੁਝ ਗੱਡੀਆਂ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਵੀ ਲੱਗੀਆਂ ਜਿਹੜੀ ਤੁਸੀਂ ਮੇਰੇ ਮਗਰ ਵੇਖਦੇ ਪਏ ਹੋ, ਮਿਲਕ ਪ੍ਰੋਡਕਟ ਇਹ ਵੀ ਸੇਲ ਕਰ ਰਹੇ ਹਨ। ਉਹਨਾਂ ਦਾ ਹਾਈਜੀਨ ਲੈਵਲ ਕੀ ਹੈ ਕੰਪਨੀਜ਼ ਦਾ, ਇਹ ਉਹਨਾਂ ਨੂੰ ਪਤਾ ਹੋਏਗਾ, ਲੇਕਿਨ ਇਹ ਬੰਦਾ ਵੀ ਜਿਹੜੀ ਮਿਹਨਤ ਕਰ ਰਿਹਾ ਹੈ, ਉਹ ਆਪਣੇ ਲੈਵਲ ਦੀ ਕਰਦਾ ਪਿਆ ਹੈ। ਕਿਆ ਹਾਈਜੀਨ ਜਿਹੜੀ ਇਹਨਾਂ ਦੇ ਸਿਸਟਮਸ ਹੈਗੇ ਆ, ਉਹ ਮੈਚ ਕਰਦੇ ਆ ਸਾਡੇ ਪ੍ਰੋਟੋਕੋਲ ਨੂੰ, ਸਾਡੇ ਸਿਸਟਮ ਨੂੰ, ਔਰ ਕਿਆ ਸਾਡੀ ਸਿਹਤ ਅਲਾਉ ਕਰਦੀ ਹੈ ਕਿ ਅਸੀਂ ਇਹ ਵੀ ਰੋਡ ਸਾਈਡ ਖੜੋਤੀਆਂ ਗੱਡੀਆਂ ਜਿਹੜੀਆਂ ਨੇ, ਉਹਨਾਂ ਦੇ ਪ੍ਰੋਡਕਟਸ ਖਾਈਏ? ਉਮੀਦ ਕਰਦੇ ਹਾਂ ਕਿ ਹੈਲਥ ਡਿਪਾਰਟਮੈਂਟ ਇਸ ਚੀਜ਼ ਨੂੰ ਦੇਖਦਾ ਹੋਏਗਾ ਔਰ ਅਪਰੂਵ ਕੀਤਾ ਹੋਏਗਾ ਉਹਨਾਂ ਨੇ, ਕਿਉਂਕਿ ਉਹਨਾਂ ਦੀ ਅਪਰੂਵਲ ਹੋਏਗੀ, ਪਰਮਿਸ਼ਨ ਹੋਏਗੀ, ਤਾਂ ਹੀ ਇਹ ਗੱਡੀਆਂ ਸੜਕ ਦੇ ਉੱਤੇ ਖੜੋਤੀਆਂ ਹਨ। ਸਿਹਤ ਸਾਰੇ ਠੀਕ ਰਵੇ ਔਰ ਗਰਮੀਆਂ ਦਾ ਸੀਜ਼ਨ ਇੱਕ ਵਧੀਆ ਨਿਕਲ ਜਾਵੇ, ਨਾਲ ਹੀ ਫੂਡ ਪ੍ਰੋਡਕਟਸ ਜਿਹੜੇ ਹੈ ਜਾਂ ਮਿਲਕ ਪ੍ਰੋਡਕਟਸ ਖਾਸ ਕਰ, ਉਹਨਾਂ ਦੀ ਸੇਲ ਵੀ ਵਧੀਆ ਰਹੇ। ਕੈਮਰਾ ਪਰਸਨ ਵਿਜੇ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।